ਦਿੱਲੀ 'ਚ ਵੱਧਦੇ ਪੋਲਿਊਸ਼ਨ ਦੇ ਚੱਲਦੇ ਲਗਾਤਾਰ ਦਿੱਲੀ ਸਰਕਾਰ ਦੇ ਵੱਲੋਂ ਕੜੇ ਕਦਮ ਚੁੱਕੇ ਜਾ ਰਹੇ ਨੇ, ਜਿਹਦੇ ਕਰਕੇ ਹੁਣ ਦਿੱਲੀ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਜਿਹੜੇ ਗੈਰ BS-4 ਵਾਹਨ ਨੇ ਉਹਨਾਂ ਤੇ ਰੋਕ ਲਗਾ ਦਿੱਤੀ ਹੈ, ਜਿਹਦੇ ਚੱਲਦੇ ਕਿ ਦਿੱਲੀ ਦੇ ਜਿਹੜੇ ਬਾਜ਼ਾਰ ਨੇ ਉਹਨਾਂ ਦੇ ਵਿੱਚ ਗ੍ਰਾਹਕਾਂ ਦੀ ਕਮੀ ਦੇਖੀ ਜਾ ਰਹੀ। ਹੁਣ ਇਹ ਵੀ ਦੇਖਣਾ ਹੋਵੇਗਾ ਕਿ ਇਹਦੇ ਚੱਲਦੇ ਪੰਜਾਬ ਦੇ ਵਿੱਚ ਕਿੰਨਾ ਅਸਰ ਪੈਂਦਾ ਹੈ। ਇਹਦੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਤੇ ਕੁਝ ਦੁਕਾਨਦਾਰ ਮੌਜੂਦ ਨੇ, ਜਿਹੜੇ ਕਿ ਹੁਣ ਜਿਹੜਾ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਕਿ BS-4 ਜਿਹੜੇ ਗੈਰ BS-4 ਜਿਹੜੇ ਵਾਹਨ ਨੇ ਉਹਨਾਂ ਤੇ ਰੋਕ ਲਗਾ ਦਿੱਤੀ ਗਈ ਹੈ, ਤੇ ਜਿਹਦੇ ਚੱਲਦੇ ਕਿ ਜਿਹੜੇ ਪੰਜਾਬ ਤੋਂ ਜਿਹੜੇ ਲੋਕੀ ਜਿਹੜੇ ਸਮਾਨ ਖਰੀਦਣ ਦਿੱਲੀ ਆਉਂਦੇ ਸੀਗੇ ਉਹਦੇ ਤੇ ਕਿੰਨਾ ਅਸਰ ਪਊਗਾ?
ਬਈ ਪੰਜਾਬ ਦੇ ਲੋਕ ਆ ਹੀ ਨਹੀਂ ਰਹੇ ਬਿਲਕੁਲ। ਕਹਿੰਦੇ ਕਿਤੇ ਗੱਡੀ ਅਸੀਂ ਲੈ ਨਹੀਂ ਜਾ ਸਕਦੇ। ਜਦ ਉੱਥੇ ਆਉਣਗੇ ਨਹੀਂ ਤਾਂ ਫਿਰ ਕਿੱਥੋਂ ਪਰਚੇਸਿੰਗ ਕਰਨਗੇ ਉਹ? ਤਾਂ ਬਹੁਤ ਜ਼ਿਆਦਾ ਅਸਰ ਪੈ ਰਿਹਾ।
ਤੇ ਦਿੱਲੀ ਸਰਕਾਰ ਦੇ ਵੱਲੋਂ ਜਿਹੜਾ ਫੈਸਲਾ ਲਿਆ ਗਿਆ, ਇਹਦੇ ਨਾਲ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਅਸਰ ਪਊਗਾ?
ਬਈ ਦਿੱਲੀ ਸਰਕਾਰ ਦਾ ਜਿਹੜਾ ਫੈਸਲਾ ਤਾਂ ਅੱਛਾ ਫੈਸਲਾ ਹੈ, ਲੇਕਿਨ ਪਰ ਕਸਟਮਰ ਵਾਸਤੇ ਤਾਂ ਬੜਾ ਨੁਕਸਾਨ ਹੈ ਨਾ। ਦੁਕਾਨਦਾਰ ਵਾਸਤੇ ਕੁਛ ਬਹੁਤ ਨੁਕਸਾਨ ਹੈ। ਉੱਥੇ ਕਸਟਮਰ ਬਿਲਕੁਲ ਨਹੀਂ ਪਹੁੰਚੇਗਾ। ਉੱਥੋਂ ਹੀ ਲੈਣਾ ਪਏਗਾ ਉਹਨੂੰ ਜੋ ਲੈਣਾ, ਪੰਜਾਬ ਤੋਂ ਹੀ ਲੈਣਾ ਪਏਗਾ, ਦਿੱਲੀ ਨਹੀਂ ਪਹੁੰਚ ਪਾਏਗਾ ਉਹ।
ਜਿਹੜੇ ਦਿੱਲੀ ਤੋਂ ਜਿਹੜੇ ਵੱਡੇ ਵੱਡੇ ਵਪਾਰੀ ਜਿਹੜੇ ਦਿੱਲੀ ਸਮਾਨ ਖਰੀਦਣ ਆਉਂਦੇ ਸੀ ਪੰਜਾਬ ਤੋਂ, ਉਹਨਾਂ ਦੇ ਤੁਹਾਨੂੰ ਕੀ ਲੱਗਦਾ ਕਿ ਉਹਦੇ ਤੋਂ ਕਿੰਨਾ ਅਸਰ ਪਊਗਾ, ਕਿ ਉਹਨਾਂ ਦੇ ਕੰਮ ਤੇ ਕਿੰਨਾ ਅਸਰ ਪੈ ਰਿਹਾ?
ਭਾਈ ਉਹਨਾਂ ਦਾ ਸਿਰਫ 10% ਕੰਮ ਰਹਿ ਗਿਆ, 90% ਕਸਟਮਰ ਟੁੱਟ ਗਿਆ ਉੱਥੇ ਦਾ, ਕਿ ਉੱਥੇ ਆਂਦਾ ਹੀ ਨਹੀਂ ਦਿੱਲੀ। ਉਹ ਕਹਿੰਦੇ ਗੱਡੀ ਸਾਡੀ ਆ ਨਹੀਂ ਰਹੀ ਤਾਂ ਕਿਸ ਤਰ੍ਹਾਂ ਆਈਏ, ਕਿਸ ਤਰ੍ਹਾਂ ਮਾਲ ਲੈ ਕੇ ਜਾਈਏ ਇਸ ਵਕਤ।
ਤੇ ਲੇਕਿਨ ਜਿਹੜਾ ਕਿਹਾ ਜਾਂਦਾ ਸੀਗਾ ਕਿ ਦਿੱਲੀ ਸਰਕਾਰ ਦੇ ਵੱਲੋਂ ਕਿ ਪੰਜਾਬ 'ਚ ਜਿਹੜੀ ਪਰਾਲੀ ਜਲਾਈ ਜਾਂਦੀ ਹੈ ਉਹਦੇ ਕਰਕੇ ਪੋਲਿਊਸ਼ਨ ਦਿੱਲੀ 'ਚ ਆਉਂਦਾ ਸੀਗਾ, ਤੇ ਹੁਣ ਜਿਹੜੇ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਕਹਿ ਰਹੀ ਕਿ ਪਰਾਲੀ ਨਹੀਂ ਜਲਾਈ ਜਾ ਰਹੀ ਜਿੰਨੀ ਪਹਿਲਾਂ ਜਲਾਈ ਜਾਂਦੀ ਸੀਗੀ, ਤੇ ਉਸ ਤੋਂ ਬਾਅਦ ਵੀ ਜੇ ਦਿੱਲੀ ਦੇ ਵਿੱਚ ਪੋਲਿਊਸ਼ਨ ਹੈਗਾ ਤੇ ਉਹਦੀ ਜ਼ਿੰਮੇਦਾਰ ਸਿਰਫ ਔਰ ਸਿਰਫ ਦਿੱਲੀ ਸਰਕਾਰ ਹੈ।
ਬਈ ਹੁਣ ਦਿੱਲੀ ਸਰਕਾਰ ਦਾ ਤਾਂ ਆਪਣਾ ਫੈਸਲਾ ਹੈ ਨਾ ਭਰਾ, ਕਿ ਉਹਨੇ ਕਿਸ ਤਰ੍ਹਾਂ ਕਰਨਾ ਹੈ, ਲੇਕਿਨ ਪੰਜਾਬ ਹਾਲੇ ਵੀ ਜਲ ਰਹੀ ਹੈ ਪਰਾਲੀ ਹੈ, ਕਹਿੰਦੇ ਨਹੀਂ ਜਲ ਰਹੀ, ਹਾਲੇ ਵੀ ਜਲ ਰਹੀ ਹੈ। ਜਬ ਉੱਥੇ ਜਬ ਤੱਕ ਪੂਰਾ ਖਤਮ ਨਹੀਂ ਹੋ ਜਾਏਗਾ ਤਬ ਤੱਕ ਅੱਛਾ ਅਸਰ ਨਹੀਂ ਹੋਏਗਾ। ਇਸ ਵਾਸਤੇ ਦਿੱਲੀ ਸਰਕਾਰ ਕੁਛ ਨਹੀਂ ਕਰ ਸਕਦੀ ਉਸ ਮਾਮਲੇ।
ਜੇ ਦੇਖਿਆ ਜਾਵੇ ਜੇ AQI ਜਿਹੜਾ ਹੈਗਾ ਵਾ ਉਹ ਪੰਜਾਬ ਦੇ ਵਿੱਚ ਬਹੁਤ ਘੱਟ ਆ, ਜਿਹਦੇ ਕਰਕੇ ਪੰਜਾਬ ਸਰਕਾਰ ਇਹ ਹਮੇਸ਼ਾ ਕਹਿੰਦੀ ਹੈ ਕਿ ਪਰਾਲੀ ਨਹੀਂ ਜਲਦੀ ਪਈ, ਤੇ ਦਿੱਲੀ ਦੇ ਵਿੱਚ AQI ਬਹੁਤ ਹਾਈ ਲੈਵਲ ਤੇ ਹੈ। ਤੇ ਹੁਣ ਇਹ ਪੋਲਿਊਸ਼ਨ ਜਿਹੜੀ ਪੰਜਾਬ ਸਰਕਾਰ ਹੈ ਉਹ ਸਾਫ਼-ਸਾਫ਼ ਕਹਿ ਰਹੀ ਕਿ ਇਹ ਪੋਲਿਊਸ਼ਨ ਦਿੱਲੀ ਦਾ ਆਪਣਾ ਪੋਲਿਊਸ਼ਨ ਹੈ।
ਬਈ ਦਿੱਲੀ ਸਰਕਾਰ ਕੋਸ਼ਿਸ਼ ਬੜੀ ਕਰ ਰਹੀ ਹੈ ਪੋਲੂਸ਼ਨ ਘਟਾਉਣ ਵਾਸਤੇ, ਲੱਗੇ ਤੇ ਹਨ, ਬੜੇ ਬੜੀ ਮਸ਼ੀਨਾਂ ਲਾਤੇ ਹਨ, ਪਰ ਟਾਈਮ ਤੇ ਲੱਗੇਗਾ ਨਾ ਉਹਨੂੰ ਦੂਰ ਕਰਾਉਣ ਵਾਸਤੇ।
ਤੇ ਸਰ ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਲਗਾਤਾਰ ਪੋਲਿਊਸ਼ਨ ਵੱਧ ਰਿਹਾ ਹੈ, ਲੋਕੀ ਨਹੀਂ ਆ ਰਹੇ ਹੈ, ਪੰਜਾਬ ਤੋਂ ਜਿਹੜੇ ਸਮਾਨ ਖਰੀਦਣ ਦਿੱਲੀ ਦੇ ਵਿੱਚ ਆਉਂਦੇ ਸੀ ਉਹ ਵੀ ਨਹੀਂ ਆ ਰਹੇ, ਇਹਦੇ ਨਾਲ ਪੰਜਾਬ ਦੇ ਕੰਮ ਤੇ ਤਾਂ ਫਰਕ ਪੈ ਹੀ ਰਿਹਾ ਵਾ, ਉਹਦੇ ਨਾਲ ਦਿੱਲੀ ਦੇ ਕੰਮ ਤੇ ਕਿੰਨਾ ਫਰਕ ਪੈ ਰਿਹਾ?
ਬੜਾ ਫਰਕ ਪੈ ਰਿਹਾ। ਮਤਲਬ ਕਹਿੰਦੇ ਨਾ 80% ਕੰਮ ਖਤਮ ਹੋ ਗਿਆ। ਇੱਕ ਤਾਂ ਮਾਲ ਲੁਧਿਆਣਾ ਹੁੰਦਾ ਸੀ, ਉਹ ਨਹੀਂ ਜਾ ਸਕਦੇ, ਆ ਨਹੀਂ ਸਕਦੇ। ਮਤਲਬ ਵਪਾਰੀ ਕੀ ਕਰੇ, ਉਹ ਚਾਰੋਂ ਤਰਫਾ ਪਿਸ ਰਿਹਾ ਹੈਗਾ। ਕਹਿੰਦੇ ਨਾ ਸਾਡਾ ਕੀ ਕਸੂਰ ਹੈ, ਅਸੀਂ ਤੇ ਵਪਾਰੀ ਬੰਦੇ ਹੈ। ਵੀ ਦਿੱਲੀ ਸਰਕਾਰ ਨੇ ਪਾਬੰਦੀਆਂ ਲਾਤੀਆਂ, ਉਹਨਾਂ ਨੂੰ ਵਿਵਸਥਾ ਬਣਾਉਣੀ ਚਾਹੀਦੀ ਜਿਹੜਾ ਪੋਲਿਊਸ਼ਨ ਘਟੇ। ਇੱਕ ਨਵੀਂ ਨੀਤੀ ਲਾਣੀ ਪੜੇਗੀ ਕੇਂਦਰ ਸਰਕਾਰ ਨਾਲ ਮਿਲ ਕੇ, ਪੰਜਾਬ ਸਰਕਾਰ ਨਾਲ ਮਿਲ ਕੇ, ਸਭ ਸਰਕਾਰਾਂ ਨਾਲ ਮਿਲ ਕੇ ਐਸੀ ਵਿਵਸਥਾ ਬਣਾਉਣੀ ਪਏਗੀ ਜੋ ਬਿਜ਼ਨਸ ਨੂੰ ਵੀ ਫਰਕ ਨਾ ਪਵੇ ਔਰ ਲੋਕਾਂ ਨੂੰ ਵੀ ਆਉਣ ਜਾਣ ਨੂੰ ਕੋਈ ਫਰਕ ਨਾ ਪੜੇ। ਟ੍ਰੇਨਾਂ ਲੇਟ ਹੈ, ਬੱਸਾਂ ਲੇਟ ਹੈ, ਬੁਰਾ ਹਾਲ ਹੈਗਾ। ਕੀ ਕਰੀਏ ਅਸੀਂ ਤੇ ਲੋਕ ਵਪਾਰੀ ਤੇ ਪਿਸ ਰਿਹਾ ਚਾਰੋਂ ਤਰਫਾ, ਸਾਡਾ ਹੀ ਨੁਕਸਾਨ ਹੈ। ਅਸੀਂ ਕਿਹਨੂੰ ਕਹੀਏ?
ਤਿਉਹਾਰ ਦੇ ਵੇਲੇ ਜਿਸ ਤਰੀਕੇ ਦੇ ਨਾਲ ਇਹ ਰੋਕ ਲਗਾਈ ਗਈ ਵਾਹਨਾਂ ਤੇ, ਉਸ ਤੋਂ ਬਾਅਦ ਗ੍ਰਾਹਕਾਂ ਦੀ ਘਾਟੀ, ਉਸ ਤੋਂ ਬਾਅਦ ਜਿਹੜੇ ਵੱਡੇ ਵਪਾਰ ਹੈ ਉਹਨਾਂ ਦੇ ਸਮਾਨ ਦੀ ਘਾਟਾ, ਜਿਹਦੇ ਕਰਕੇ ਲੋਕ ਬਾਜ਼ਾਰ ਵਿੱਚ ਜਾ ਹੀ ਨਹੀਂ ਰਹੇ ਹੈਗੇ ਨੇ ਤੇ ਉਹਦੇ ਕਰਕੇ ਲੋਕਾਂ ਦੇ ਕੰਮ ਤੇ ਬਹੁਤ ਫਰਕ ਪੈ ਰਿਹਾ। ਤੁਹਾਨੂੰ ਕੀ ਲੱਗਦਾ ਕਿ ਤਿਉਹਾਰ ਦੇ ਵੇਲੇ ਇਸ ਤਰੀਕੇ ਦਾ ਫੈਸਲਾ ਸਹੀ ਹੈ?
ਦੇਖੋ, ਇਹ ਕ੍ਰਿਸਮਸ ਹੈ, ਇਸ ਵੇਲੇ ਇੰਨਾ ਰਸ਼ ਹੁੰਦਾ ਸੀ, ਬੁਰਾ ਹਾਲ ਹੁੰਦਾ ਸੀ, ਕੰਮ ਹੀ ਨਹੀਂ ਹੈਗਾ। ਹੁਣ ਨਵਾਂ ਸਾਲ ਆ ਰਿਹਾ ਹੈ, ਨਵਾਂ ਸਾਲ ਹੈ, ਹੈਪੀ ਨਿਊ ਇਅਰ ਹੈ, ਬੜਾ ਮਤਲਬ ਕਹਿੰਦੇ ਹੋਏ ਸਾਨੂੰ ਸ਼ਰਮ ਆ ਰਹੀ ਹੈ ਕਿ ਇਹ ਵਿਵਸਥਾ ਔਰ ਚੰਗੀ ਬਣਾਉਣੀ ਚਾਹੀਦੀ। ਇਹ ਰੋਕਾਂ ਨਾਲ ਰੋਕਥਾਮ ਠੀਕ ਹੈ, ਤੁਸੀਂ ਆਪਣਾ ਕੰਮ ਕਰ ਰਹੇ ਹੋ, ਪਰ ਅਸੀਂ ਤੇ ਪਿਸ ਰਹੇ ਹਾਂ ਨਾ, ਸਾਡੇ ਲਈ ਵੀ ਇੱਕ ਅੱਛੀ ਵਿਵਸਥਾ ਹੋਣੀ ਚਾਹੀਦੀ। ਕੀ ਕਰੀਏ, ਅਸੀਂ ਮਜਬੂਰ ਹੈ, ਬਹੁਤ ਮਜਬੂਰ ਹੈਗੇ।
ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਸਿੱਧੇ ਸਿੱਧੇ ਦੁਕਾਨਦਾਰ ਇਹ ਕਹਿ ਰਹੇ ਨੇ ਕਿ ਲੋਕੀ ਘਰੋਂ ਬਾਹਰ ਨਹੀਂ ਨਿਕਲਦੇ ਪਏ, ਜਿਹੜੇ ਵੱਡੇ ਵਪਾਰੀ ਪੰਜਾਬ ਦੇ ਨੇ ਉਹ ਘਰੋਂ ਬਾਹਰ ਪੰਜਾਬ ਤੋਂ ਨਹੀਂ ਆ ਰਹੇ ਕਿਉਂਕਿ ਉਹਨਾਂ ਦੀ ਗੱਡੀਆਂ ਨਹੀਂ ਆ ਰਹੀਆਂ ਹੈਗੀਆਂ ਨੇ, ਜਿਹਦੇ ਕਰਕੇ ਦਿੱਲੀ ਦੇ ਕੰਮ 'ਤੇ ਫਰਕ ਪਿਆ ਦੇ ਨਾਲ ਨਾਲ ਹੀ ਪੰਜਾਬ ਦੇ ਜਿਹੜੇ ਕੰਮ ਨੇ, ਪੰਜਾਬ ਦੇ ਜਿਹੜੇ ਵੱਡੇ ਵਪਾਰੀ ਆ, ਵੱਡੇ ਦੁਕਾਨਦਾਰ ਨੇ, ਉਹਨਾਂ ਦੇ ਕੰਮ 'ਤੇ ਬਹੁਤ ਫਰਕ ਪਿਆ ਵਾ। ਕੈਮਰਾਮੈਨ ਅਨਿਲ ਦੇ ਨਾਲ ਮੈਂ ਸੰਜੇ ਦਿਵਾਕਰ, jagbani, ਦਿੱਲੀ।